ਇਸ ਵੇਲੇ ਦੀ ਵੱਡੀ ਖਬਰ Balwant Singh Ramoowalia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਤੁਹਾਨੂੰ ਜ਼ਰੂਰ ਹੈਰਾਨ ਕਰ ਦੇਵੇਗੀ, ਕਿਉਂਕਿ Balwant Singh Ramoowalia ਨੇ ਆਪਣੀ ਹੀ ਧੀ ਦੇ ਨਾਲ ਹਰ ਪੱਖੋਂ ਸਬੰਧ ਤੋੜ ਦਿੱਤੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਆਪਣੀ ਧੀ ਦੇ ਨਾਲ ਕਿਸੇ ਤਰ੍ਹਾਂ ਦੇ ਕੋਈ ਵੀ ਰਿਸ਼ਤੇ ਨਹੀਂ ਰਹੇ ਹਨ ਅਤੇ ਉਹਨਾਂ ਨੇ ਹਰ ਪੱਖੋਂ ਆਪਣੀ ਧੀ ਦੇ ਨਾਲ ਤਾਲੁਕਾਤ ਤੋੜ ਦਿੱਤੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ Balwant Singh Ramoowalia ਨੇ ਵੀ ਕਿਹਾ ਕਿ ਮੈਂ ਭਾਜਪਾ ਵਿੱਚ ਜਾਣ ਤੋਂ ਪਹਿਲਾਂ ਕੁਝ ਵੀ ਨਹੀਂ ਪੁੱਛਿਆ ਅਤੇ ਉਹਨਾਂ ਨੇ ਸ਼ਾਮੀ ਸਾਢੇ ਪੰਜ ਵਜੇ ਫੇਜ਼ ਦਸ ਵਿਖੇ ਆਪਣੀ ਕੋਠੀ ਵਿਖੇ ਇੱਕ ਕਾਨਫਰੰਸ ਰੱਖੀ ਹੈ। ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ Balwant Singh Ramoowalia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਨੇ ਕਿ ਆਪਣੀ ਧੀ ਦੇ ਨਾਲ ਹਰ ਰਿਸ਼ਤੇ ਤੋੜ ਦਿੱਤੇ ਨੇ ਅਤੇ ਉਹਨਾਂ ਨੇ ਕਿਹਾ ਕਿ ਹੁਣ ਮੇਰਾ ਮੇਰੀ ਧੀ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ। ਉਹਨਾਂ ਨੇ ਕਿਹਾ ਕਿ ਮੈਂ ਭਾਜਪਾ ਵਿੱਚ ਜਾਣ ਤੋਂ ਪਹਿਲਾਂ ਕੁਝ ਵੀ ਨਹੀਂ ਪੁੱਛਿਆ ਤੇ ਉਹਨਾਂ ਨੇ ਸ਼ਾਮੀ ਸਾਢੇ ਪੰਜ ਵਜੇ ਫੇਜ਼ ਦਸ ਵਿਖੇ ਆਪਣੀ ਕੋਠੀ ਵਿੱਚ ਇੱਕ ਕਾਨਫਰੰਸ ਰੱਖੀ ਹੈ। ਕੀ ਕਹਿਣਗੇ ਉਸ ਕਾਨਫਰੰਸ ਦੇ ਵਿੱਚ, ਤੁਹਾਨੂੰ ਫਿਰ ਇਸ ਦੀ ਅਪਡੇਟ ਦਿਖਾਵਾਂਗੇ। Bureau report, live Tej channel. ਇਸ ਵੇਲੇ ਦੀ ਵੱਡੀ ਖਬਰ Balwant Singh Ramoowalia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਤੁਹਾਨੂੰ ਜ਼ਰੂਰ ਹੈਰਾਨ ਕਰ ਦੇਵੇਗੀ, ਕਿਉਂਕਿ Balwant Singh Ramoowalia ਨੇ ਆਪਣੀ ਹੀ ਧੀ ਦੇ ਨਾਲ ਹਰ ਪੱਖੋਂ ਸਬੰਧ ਤੋੜ ਦਿੱਤੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਆਪਣੀ ਧੀ ਦੇ ਨਾਲ ਕਿਸੇ ਤਰ੍ਹਾਂ ਦੇ ਕੋਈ ਵੀ ਰਿਸ਼ਤੇ ਨਹੀਂ ਰਹੇ ਹਨ ਅਤੇ ਉਹਨਾਂ ਨੇ ਹਰ ਪੱਖੋਂ ਆਪਣੀ ਧੀ ਦੇ ਨਾਲ ਤਾਲੁਕਾਤ ਤੋੜ ਦਿੱਤੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ Balwant Singh Ramoowalia ਨੇ ਵੀ ਕਿਹਾ ਕਿ ਮੈਂ ਭਾਜਪਾ ਵਿੱਚ ਜਾਣ ਤੋਂ ਪਹਿਲਾਂ ਕੁਝ ਵੀ ਨਹੀਂ ਪੁੱਛਿਆ ਅਤੇ ਉਹਨਾਂ ਨੇ ਸ਼ਾਮੀ ਸਾਢੇ ਪੰਜ ਵਜੇ ਫੇਜ਼ ਦਸ ਵਿਖੇ ਆਪਣੀ ਕੋਠੀ ਵਿਖੇ ਇੱਕ ਕਾਨਫਰੰਸ ਰੱਖੀ ਹੈ। ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ Balwant Singh Ramoowalia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਨੇ ਕਿ ਆਪਣੀ ਧੀ ਦੇ ਨਾਲ ਹਰ ਰਿਸ਼ਤੇ ਤੋੜ ਦਿੱਤੇ ਨੇ ਅਤੇ ਉਹਨਾਂ ਨੇ ਕਿਹਾ ਕਿ ਹੁਣ ਮੇਰਾ ਮੇਰੀ ਧੀ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ। ਉਹਨਾਂ ਨੇ ਕਿਹਾ ਕਿ ਮੈਂ ਭਾਜਪਾ ਵਿੱਚ ਜਾਣ ਤੋਂ ਪਹਿਲਾਂ ਕੁਝ ਵੀ ਨਹੀਂ ਪੁੱਛਿਆ ਤੇ ਉਹਨਾਂ ਨੇ ਸ਼ਾਮੀ ਸਾਢੇ ਪੰਜ ਵਜੇ ਫੇਜ਼ ਦਸ ਵਿਖੇ ਆਪਣੀ ਕੋਠੀ ਵਿੱਚ ਇੱਕ ਕਾਨਫਰੰਸ ਰੱਖੀ ਹੈ। ਕੀ ਕਹਿਣਗੇ ਉਸ ਕਾਨਫਰੰਸ ਦੇ ਵਿੱਚ, ਤੁਹਾਨੂੰ ਫਿਰ ਇਸ ਦੀ ਅਪਡੇਟ ਦਿਖਾਵਾਂਗੇ। Bureau report, live Tej channel. ਇਸ ਵੇਲੇ ਦੀ ਵੱਡੀ ਖਬਰ Balwant Singh Ramoowalia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਤੁਹਾਨੂੰ ਜ਼ਰੂਰ ਹੈਰਾਨ ਕਰ ਦੇਵੇਗੀ, ਕਿਉਂਕਿ Balwant Singh Ramoowalia ਨੇ ਆਪਣੀ ਹੀ ਧੀ ਦੇ ਨਾਲ ਹਰ ਪੱਖੋਂ ਸਬੰਧ ਤੋੜ ਦਿੱਤੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਆਪਣੀ ਧੀ ਦੇ ਨਾਲ ਕਿਸੇ ਤਰ੍ਹਾਂ ਦੇ ਕੋਈ ਵੀ ਰਿਸ਼ਤੇ ਨਹੀਂ ਰਹੇ ਹਨ ਅਤੇ ਉਹਨਾਂ ਨੇ ਹਰ ਪੱਖੋਂ ਆਪਣੀ ਧੀ ਦੇ ਨਾਲ ਤਾਲੁਕਾਤ ਤੋੜ ਦਿੱਤੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ Balwant Singh Ramoowalia ਨੇ ਵੀ ਕਿਹਾ ਕਿ ਮੈਂ ਭਾਜਪਾ ਵਿੱਚ ਜਾਣ ਤੋਂ ਪਹਿਲਾਂ ਕੁਝ ਵੀ ਨਹੀਂ ਪੁੱਛਿਆ ਅਤੇ ਉਹਨਾਂ ਨੇ ਸ਼ਾਮੀ ਸਾਢੇ ਪੰਜ ਵਜੇ ਫੇਜ਼ ਦਸ ਵਿਖੇ ਆਪਣੀ ਕੋਠੀ ਵਿਖੇ ਇੱਕ ਕਾਨਫਰੰਸ ਰੱਖੀ ਹੈ। ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ Balwant Singh Ramoowalia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਨੇ ਕਿ ਆਪਣੀ ਧੀ ਦੇ ਨਾਲ ਹਰ ਰਿਸ਼ਤੇ ਤੋੜ ਦਿੱਤੇ ਨੇ ਅਤੇ ਉਹਨਾਂ ਨੇ ਕਿਹਾ ਕਿ ਹੁਣ ਮੇਰਾ ਮੇਰੀ ਧੀ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ। ਉਹਨਾਂ ਨੇ ਕਿਹਾ ਕਿ ਮੈਂ ਭਾਜਪਾ ਵਿੱਚ ਜਾਣ ਤੋਂ ਪਹਿਲਾਂ ਕੁਝ ਵੀ ਨਹੀਂ ਪੁੱਛਿਆ ਤੇ ਉਹਨਾਂ ਨੇ ਸ਼ਾਮੀ ਸਾਢੇ ਪੰਜ ਵਜੇ ਫੇਜ ਦਸ ਵਿਖੇ ਆਪਣੀ ਕੋਠੀ ਵਿੱਚ ਇੱਕ ਕਾਨਫਰੰਸ ਰੱਖੀ ਹੈ। ਕੀ ਕਹਿਣਗੇ ਉਸ ਕਾਨਫਰੰਸ ਦੇ ਵਿੱਚ, ਤੁਹਾਨੂੰ ਫਿਰ ਇਸ ਦੀ ਅਪਡੇਟ ਦਿਖਾਵਾਂਗੇ। Bureau report, live Tej channel.